ਤੁਹਾਨੂੰ ਇਹ ਪੂਰੀ ਵੀਡੀਓ ਦਿਖਾਉਂਦੇ ਆ। ਵੀਡੀਓ ਦੀ ਪੂਰੀ ਅਸਲੀਅਤ ਖੁੱਲ੍ਹ ਕੇ ਸਾਹਮਣੇ ਆ ਗਈ ਹੈ ਤੇ ਕਈ ਵੱਡੇ ਸਵਾਲ ਉੱਠੇ ਨੇ। ਇਹ ਔਰਤ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼ਰੇਆਮ ਲੋਕਾਂ ਦੇ ਇਕੱਠ 'ਚ ਘੇਰਿਆ। ਪਹਿਲਾਂ ਤੁਸੀਂ ਵੀਡੀਓ ਦੇਖੋ ਤੇ ਬਾਕੀ ਗੱਲ ਆਪਾਂ ਫੇਰ ਕਰਦੇ ਹਾਂ। ਆਹ ਦੇਖੋ।
ਆਇਆ ਨਾ ਤੇ ਕੋਈ ਮੱਤ ਲੈ ਕੇ ਜਾ, ਆਪਣੀ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਲਦਾ ਏ? ਆਇਆ ਨਾ ਤੇ ਕੋਈ ਮੱਤ ਲੈ ਕੇ ਜਾ।
ਹੁਣ ਇਹ ਸੀਨ ਕਿੱਥੋਂ ਦਾ ਹੈ ਔਰ ਇਸ ਬੀਬੀ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਘੇਰ ਕੇ ਮੂੰਹ ਤੇ ਕੀ ਬੋਲਿਆ ਹੈ ਔਰ ਇਸ ਬੀਬੀ ਨੂੰ ਕਿਸ ਨੇ ਭੇਜਿਆ ਸੀ ਤੇ ਕਿਹੜੇ ਵੱਡੇ ਸਵਾਲ ਇਸ ਬੀਬੀ ਦੀ ਇਸ ਵੀਡੀਓ ਬਾਰੇ ਉੱਠ ਰਹੇ ਨੇ, ਪੂਰੀ ਗੱਲ ਤੁਹਾਨੂੰ ਡਿਟੇਲ ਚ ਦੱਸਦੇ ਆ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ ਕਿ ਬੀਬੀ ਨੇ ਠੀਕ ਬੋਲਿਆ ਜਾਂ ਗਲਤ ਬੋਲਿਆ, ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਦੇਖੋ ਜੀ, ਆਮ ਆਦਮੀ ਪਾਰਟੀ ਦੇ ਕਾਫੀ ਸਾਰੇ ਜਿਹੜੇ ਸਪੋਰਟਰ ਨੇ, ਜਿਹੜੇ ਆਗੂ ਨੇ, ਉਹ ਜਿਹੜੇ ਜਿਹੜੇ ਥਾਵਾਂ ਤੇ ਇਹ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ, ਉਹਦੇ ਥੱਲੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਤੇ ਵੱਡੇ ਸਵਾਲ ਵੀ ਉਠਾ ਰਹੇ ਨੇ। ਦੇਖੋ, ਇਹ ਜਿਹੜੀ ਵੀਡੀਓ ਹੈ, ਇਹ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਲੇ ਮਹੱਲੇ ਦੇ ਉੱਪਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ ਔਰ ਉੱਥੇ ਜਦੋਂ ਉਹ ਸੰਗਤਾਂ ਦੇ ਕੋਲੋਂ ਲੰਘ ਰਹੇ ਸੀ ਤਾਂ ਇੱਕ ਬੀਬੀ ਨੇ ਆਹ ਗੱਲਾਂ ਮੁੱਖ ਮੰਤਰੀ ਸਾਹਿਬ ਨੂੰ ਆਖੀਆਂ। ਬੀਬੀ ਨੇ ਕਿਹਾ, ਕਹਿੰਦੀ ਜੇ ਤੂੰ ਹੁਣ ਇੱਥੇ ਆਇਆ ਹੀ ਹੈ ਤਾਂ ਫਿਰ ਹੁਣ ਇੱਥੋਂ ਮੱਤ ਲੈ ਕੇ ਜਾਈਂ, ਕਿਉਂ ਰੋਲਦਾ ਹੈ ਕਹਿੰਦੀ ਤੂੰ ਲੋਕਾਂ ਨੂੰ, ਕਹਿੰਦੀ ਥੋੜ੍ਹੀ ਬਹੁਤ ਕਿਸਾਨਾਂ ਦੀ ਵੀ ਸੁਣ। ਹੁਣ ਇਹ ਗੱਲਾਂ ਇਸ ਬੀਬੀ ਨੇ ਬੋਲੀਆਂ ਨੇ, ਤੁਸੀਂ ਸੁਣ ਲਈਆਂ। ਪਹਿਲੀ ਤਾਂ ਗੱਲ, ਇਹ ਬੀਬੀ ਕੌਣ ਹੈ ਭਾਈ? ਇਹ ਬੀਬੀ ਜਿਹੜੀ ਕਈ ਵੀਡੀਓ ਦੇ ਥੱਲੇ ਆਮ ਆਦਮੀ ਪਾਰਟੀ ਦੇ ਕਈ ਸਪੋਰਟਰ ਸੋਸ਼ਲ ਮੀਡੀਆ ਤੇ ਕਹਿ ਰਹੇ ਨੇ ਕਿ ਇਹ ਬੀਬੀ ਵਿਰੋਧੀ ਪਾਰਟੀਆਂ ਨੇ ਭੇਜੀ ਹੈ, ਕਈ ਕਹਿ ਰਹੇ ਨੇ ਕਿ ਇਹ ਬੀਬੀ ਜਿਹੜੀ ਹੈ ਇਹ ਤਾਂ ਕਿਸਾਨ ਜਥੇਬੰਦੀਆਂ ਨੇ ਸਿਖਾ ਕੇ ਭੇਜੀ ਹੈ ਔਰ ਕਈ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾਏ ਜਾ ਰਹੇ ਨੇ। ਪਰ ਇਹ ਕੌਣ ਹੈ ਬੀਬੀ? ਇਹ ਬੀਬੀ ਆਮ ਸੰਗਤ ਚੋਂ ਇੱਕ ਆਮ ਬੀਬੀ ਹੈ। ਇਸ ਬੀਬੀ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੇਰੇ ਕੋਲ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਮਿਲ ਜਾਣਾ ਤੇ ਮੈਨੂੰ ਆਹ ਗੱਲਾਂ ਕਹਿਣੀਆਂ ਪੈਣੀਆਂ ਨੇ। ਬੀਬੀ ਨੂੰ ਅਚਾਨਕ ਮੁੱਖ ਮੰਤਰੀ ਸਾਹਿਬ ਮੱਥੇ ਲੱਗ ਗਿਆ ਤੇ ਬੀਬੀ ਦੇ ਅੰਦਰ ਜਿਹੜੀ ਭੜਾਸ ਸੀ ਉਹ ਬੀਬੀ ਨੇ ਕੱਢੀ ਹੈ। ਹੁਣ ਆਹ ਜਿਹੜੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਸਪੋਰਟਰ ਬੋਲ ਰਹੇ ਨੇ ਵੀ ਇਹ ਬੀਬੀ ਤਾਂ ਸਿਖਾ ਕੇ ਭੇਜੀ ਗਈ ਹੈ, ਇਹ ਬੀਬੀ ਤਾਂ ਸਾਜ਼ਿਸ਼ ਤਹਿਤ ਆਈ ਹੈ, ਇਹ ਸਭ ਕੋਰਾ ਝੂਠ ਹੈ, ਕਿਸੇ ਨੇ ਸਿਖਾ ਕੇ ਨਹੀਂ ਭੇਜਿਆ। ਉਹ ਇੱਕ ਛੋਟੇ ਜਿਹੇ ਕਿਸਾਨ ਪਰਿਵਾਰ ਤੋਂ ਜਾਪਦੀ ਹੈ ਔਰ ਉਹਦੇ ਅੰਦਰ ਦਾ ਦਰਦ ਛਲਕਿਆ। ਹੁਣ ਸਵਾਲ ਇਹ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਸ ਬੀਬੀ ਦੇ ਕਹੇ ਤੇ ਕੋਈ ਅਸਰ ਕਰਨਗੇ, ਕੋਈ ਗੌਰ ਕਰਨਗੇ? ਵੇਖੋ, ਕਈ ਇਹ ਕਹਿ ਰਹੇ ਨੇ ਸੋਸ਼ਲ ਮੀਡੀਆ ਤੇ, ਆਮ ਆਦਮੀ ਪਾਰਟੀ ਦੇ ਜਿਹੜੇ ਵੀਰ, ਜਿਹੜੇ ਸਪੋਰਟਰ ਨੇ, ਉਹ ਕਹਿ ਰਹੇ ਨੇ ਕਿ ਵੇਖੋ, ਭਗਵੰਤ ਮਾਨ ਸਾਹਿਬ ਨੂੰ ਮੱਤਾਂ ਦੇਣ ਦੀ ਲੋੜ ਨਹੀਂ, ਉਹਨਾਂ ਕੋਲ ਪਹਿਲਾਂ ਹੀ ਬੜੀ ਮੱਤ ਹੈ, ਉਹ ਮੁੱਖ ਮੰਤਰੀ ਹੈ, ਮੁੱਖ ਮੰਤਰੀ। ਕਈ ਐਦਾਂ ਦੇ ਕਮੈਂਟ ਲਿਖ ਰਹੇ ਨੇ। ਮੈਂ ਕਹਿਣਾ ਚਾਹੂੰਗਾ ਮਿੱਤਰੋ, ਬੰਦਾ ਕਿੰਨਾ ਵੀ ਵੱਡਾ ਹੋ ਜੇ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਸੁਪਰੀਮ ਕੋਰਟ ਦਾ ਜੱਜ ਬਣ ਜੇ, ਪਰ ਗੁਰੂ ਸਾਹਿਬਾਨਾਂ ਤੇ ਮਹਾਂਪੁਰਖਾਂ ਤੋਂ ਮੱਤ ਲੈਣ ਦੀ ਉਹਨੂੰ ਸਦਾ ਹੀ ਲੋੜ ਹੁੰਦੀ ਹੈ, ਤੇ ਜਿਹੜਾ ਕਹਿੰਦਾ ਨਹੀਂ ਲੋੜ, ਉਹਦਾ ਦਿਮਾਗ ਚੱਕਿਆ ਗਿਆ। ਦੇਖੋ, ਮੁੱਖ ਮੰਤਰੀ ਸਾਹਿਬ ਦੇ ਵਿੱਚ ਵੀ ਬਹੁਤ ਸਾਰੇ ਨੁਕਸ ਹੋਣਗੇ, ਸਾਡੇ ਸਾਰਿਆਂ 'ਚ ਹੈਗੇ ਨੇ, ਔਰ ਜਿਹੜੀ ਗੱਲ ਬੀਬੀ ਨੇ ਆਖੀ ਹੈ ਨਾ, ਇਹਦੇ ਤੋਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਚਿੜਨ ਦੀ ਲੋੜ ਨਹੀਂ, ਗੌਰ ਕਰਨ ਦੀ ਲੋੜ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ। ਤੇ ਜਿਹੜੀ ਗੱਲ ਬੀਬੀ ਨੇ ਆਖੀ ਹੈ, ਉਹ ਸੋਲਾਂ ਆਨੇ ਠੀਕ ਆਖੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਹੁਣ ਤੱਕ ਇਹ ਕਬੂਲਦੇ ਰਹੇ ਨੇ ਕਿ ਕਿਸਾਨਾਂ ਤੇ ਮਜ਼ਦੂਰਾਂ ਦੀ ਹਾਲਤ ਬਹੁਤ ਮਾੜੀ ਹੈ, ਇਹ ਇਹ ਰੋਲੇ ਪਏ ਨੇ। ਇਹ ਗੱਲ ਮੁੱਖ ਮੰਤਰੀ ਸਾਹਿਬ ਖੁਦ ਕਬੂਲਦੇ ਰਹੇ ਨੇ। ਔਰ ਜਦੋਂ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਸੈਂਟਰ ਸਰਕਾਰ ਕੋਲ ਲੈ ਕੇ ਜਾਂਦੇ ਨੇ, ਉਦੋਂ ਵੀ ਮੁੱਖ ਮੰਤਰੀ ਸਾਹਿਬ ਇਹ ਗੱਲ ਖੁਦ ਕਬੂਲਦੇ ਨੇ ਵੀ ਹਾਂ, ਇਹਨਾਂ ਦੀਆਂ ਮੰਗਾਂ ਸਹੀ ਨੇ, ਖੇਤੀ ਘਾਟੇਮੰਦ ਦਾ ਸੌਦਾ ਬਣਿਆ ਪਿਆ, ਖੇਤੀ ਤਾਂ ਡੁੱਬੀ ਪਈ ਆ। ਇਹ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਖੁਦ ਮੰਨਦੇ ਰਹੇ ਨੇ। ਤੇ ਇਹੀ ਗੱਲ ਉਸ ਬੀਬੀ ਨੇ ਆਖੀ ਹੈ, ਉਹਨੇ ਗਲਤ ਕੀ ਕਿਹਾ? ਹੁਣ ਜੇ ਕੋਈ ਇਹ ਕਹਿੰਦਾ ਵੀ ਇਹ ਸਿਖਾ ਕੇ ਭੇਜੀ ਸੀ, ਇਹ ਸੀ, ਉਹ ਸੀ, ਇਹ ਗੱਲਾਂ ਬਕਵਾਸ ਨੇ, ਇਹ ਝੂਠ ਨੇ। ਜਦੋਂ ਬੀਬੀ ਨੇ ਆਖਿਆ ਤਾਂ ਤੁਸੀਂ ਸੀਨ ਦੇਖਿਆ, ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਤਾਂ ਇੰਜ ਲੱਗਿਆ ਵੀ ਸ਼ਾਇਦ ਬੀਬੀ ਮੇਰੀ ਤਾਰੀਫ ਕਰਨ ਲੱਗੀ ਹੈ, ਉਹ ਉਹਨਾਂ ਵੱਲ ਝੁਕੇ। ਫਿਰ ਬੀਬੀ ਦੇ ਮੋਢੇ ਤੇ ਹੱਥ ਰੱਖ ਕੇ ਜਦੋਂ ਕਿਹਾ ਵੀ ਜੇ ਆਏ ਹੋ ਤਾਂ ਮੱਤ ਲੈ ਕੇ ਜਾਇਓ, ਤਾਂ ਮੁੱਖ ਮੰਤਰੀ ਸਾਹਿਬ ਅਣਸੁਣੀ ਕਰਕੇ ਅੱਗੇ ਤੁਰ ਪੈਂਦੇ ਨੇ। ਦੇਖੋ, ਆਮ ਆਦਮੀ ਪਾਰਟੀ ਵਾਲੇ ਸਤਿਕਾਰਯੋਗ ਭੈਣੋ ਭਰਾਓ, ਪਹਿਲਾਂ ਇਹ ਸਾਰਾ ਕੁਝ ਅਕਾਲੀਆਂ ਨੇ, ਕਾਂਗਰਸ ਨੇ, ਬੀਜੇਪੀ ਨੇ ਭੁਗਤਿਆ ਹੋਇਆ। ਤੁਸੀਂ ਪਹਿਲੀ ਵਾਰ ਪੰਜਾਬ 'ਚ ਰਾਜ ਕਰਨ ਵੱਲ ਆਏ ਹੋ ਤੇ ਭੁਗਤਣਾ ਪੈਣਾ। ਇੰਨੀ ਕੁ ਗੱਲ ਤੋਂ ਨਾ ਚਿੜੋ। ਅਜੇ ਤੇ ਇੱਕ ਬੀਬੀ ਨੇ ਬੜੇ ਹੀ ਇੱਕ ਦਰਦ ਭਰੇ ਸ਼ਬਦਾਂ ਦੇ ਵਿੱਚ ਆਪਦਾ ਦਰਦ ਰੱਖਿਆ। ਆਉਣ ਵਾਲੇ ਟਾਈਮ 'ਚ ਵੋਟਾਂ 'ਚ ਬਹੁਤ ਕੁਝ ਹੋ ਸਕਦਾ। ਜਿਵੇਂ ਕਿਸਾਨਾਂ ਨੇ ਐਲਾਨ ਕੀਤਾ ਕਿ ਅਸੀਂ ਇਹਨਾਂ ਨੂੰ ਘੇਰਾਂਗੇ, ਜਦੋਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਆਉਣਗੀਆਂ, ਪਿੰਡਾਂ 'ਚੋਂ ਕਿਸਾਨਾਂ ਨੇ ਐਲਾਨ ਕੀਤਾ ਅਸੀਂ ਭਜਾਵਾਂਗੇ। ਅਸੀਂ ਕਈ ਕਿਸਾਨ ਆਗੂਆਂ ਨੇ ਤਾਂ ਕਿਹਾ ਦਸ ਤਰੀਕ ਨੂੰ ਐਮਐਲਏ ਦੇ ਘਰ ਅੱਗੇ ਰੂੜੀਆਂ ਤੋਂ ਉੱਤੋਂ ਦੀ ਭਜਾਵਾਂਗੇ।
ਇਹ ਗੱਲਾਂ ਉਗਰਾਹਾਂ ਜਥੇਬੰਦੀ ਨੇ ਵੀ, ਦੂਜੀਆਂ ਜਥੇਬੰਦੀਆਂ ਨੇ ਵੀ ਆਖੀਆਂ ਨੇ। ਐਸਕੇਐਮ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਹੋਈ ਆ। ਪਹਿਲਾਂ ਅੱਜ ਪੰਦਰਾਂ ਤਰੀਕ ਤੇ ਹੁਣ ਬਦਲ ਕੇ ਕੱਲ ਸੋਲਾਂ ਤਰੀਕ ਦੀ ਇੱਕ ਦਿਨ ਅੱਗੇ ਪਾ ਦਿੱਤੀ ਆ ਤਰੀਕ। ਹੁਣ ਵੇਖਣਾ ਇਹ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਸ ਬਹਿਸ ਦੀ ਚੁਣੌਤੀ ਨੂੰ ਕਬੂਲ ਕਰਕੇ ਜਾਂਦੇ ਆ ਜਾਂ ਟਲਦੇ ਆ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਪਹਿਲਾਂ ਦੂਜੀਆਂ ਸਿਆਸੀ ਪਾਰਟੀਆਂ ਨੂੰ ਬਹਿਸ ਕਰਨ ਦੀ ਚੁਣੌਤੀ ਦਿੱਤੀ ਸੀ ਪਿਛਲੇ ਸਾਲ, ਤੇ ਫਿਰ ਉਹਨਾਂ ਨੂੰ ਸੱਦਿਆ ਸੀ, ਤੇ ਜਦੋਂ ਉਹ ਟਲ ਗਏ, ਜਦੋਂ ਉਹ ਨਹੀਂ ਆਏ, ਤਾਂ ਉਹਨਾਂ ਦੀਆਂ ਕੁਰਸੀਆਂ ਖਾਲੀ ਛੱਡ ਕੇ ਉਹਨਾਂ ਤੇ ਖਾਲੀ ਲਿਖਤਾ ਸੀ। ਤੇ ਫਿਰ ਬਹੁਤ ਕੁਝ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਜੇ ਇਹਨਾਂ ਕੋਲ ਕਹਿਣ ਲਈ ਕੁਝ ਹੁੰਦਾ, ਜੇ ਸੱਚੇ ਹੁੰਦੇ ਤਾਂ ਫਿਰ ਬਹਿਸ ਕਰਨ ਲਈ ਆਉਂਦੇ, ਫਿਰ ਟਲੇ ਕਿਉਂ? ਤੇ ਵਾਕਈ ਉਹ ਟਲੇ ਸੀ। ਤੇ ਹੁਣ ਮੁੱਖ ਮੰਤਰੀ ਸਾਹਿਬ ਕੀ ਬਹਿਸ 'ਚ ਆਉਣਗੇ ਜਾਂ ਟਲਣਗੇ? ਦੇਖੋ, ਇਹ ਜਿਹੜੀ ਬੀਬੀ ਹੈ ਨਾ ਜਿਹਨੇ ਸਵਾਲ ਪੁੱਛੇ ਨੇ ਮੁੱਖ ਮੰਤਰੀ ਸਾਹਿਬ ਨੂੰ, ਇਹ ਤਾਂ ਅਜੇ ਸ਼ੁਰੂਆਤ ਹੋਈ ਹੈ, ਵੋਟਾਂ ਤੱਕ ਬਹੁਤ ਕੁਝ ਹੋਣਾ। ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਨੂੰ ਮੈਂ ਕਹੂੰਗਾ, ਸਤਿਕਾਰਯੋਗ ਭੈਣੋ ਭਰਾਓ, ਥੋੜਾ ਜਿਹਾ ਜਿਗਰਾ ਰੱਖੋ, ਥੋੜਾ ਜਿਹਾ ਬਰਦਾਸ਼ਤ ਮਾਦਾ ਬਣਾਓ। ਸੁਖਬੀਰ ਹੋਰਾਂ ਨੇ ਬੜਾ ਕੁਝ ਭੁਗਤਿਆ, ਬੜਾ ਕੁਝ ਝੱਲਿਆ ਇਦਾਂ ਦਾ, ਤੁਸੀਂ ਵੀ ਤਿਆਰ ਹੋਵੋ। ਲੋਕ ਤਾਂ ਇਹ ਕਹਿੰਦੇ ਨੇ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਜਿਹੜਾ ਰਾਜ ਕਰਕੇ ਲੋਕਾਂ ਦੀਆਂ ਗੱਲਾਂ ਛੱਡ ਦਿੰਦਾ ਹੈ, ਨਹੀਂ ਵਾਅਦੇ ਪੂਰੇ ਕਰਦਾ, ਤੇ ਫਿਰ ਉਹ ਸੱਥਾਂ 'ਚ ਜਦ ਆਉਂਦਾ ਹੈ ਤਾਂ ਫਿਰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਤੇ ਲੋਕ ਕਹਿੰਦੇ ਕਿ ਹੁਣ ਅਗਲੀਆਂ ਵੋਟਾਂ ਦੇ ਵਿੱਚ ਇਹ ਕੰਮ ਤੁਹਾਡੇ ਨਾਲ ਵੀ ਹੋ ਸਕਦਾ ਹੈ। ਇਹ ਕਿੰਨੇ ਸਾਰੇ ਕਿਸਾਨ ਮਜ਼ਦੂਰ ਆਗੂਆਂ ਨੇ ਆਖਿਆ। ਲੋਕਾਂ ਦੇ ਇਤਰਾਜ਼ ਕੀ ਨੇ? ਇਹ ਬੀਬੀ ਨੇ ਤਾਂ ਇੱਕ ਨਿੱਕੀ ਜਿਹੀ ਗੱਲ ਕੀਤੀ ਆ, ਲੋਕ ਵੱਡੇ ਵੱਡੇ ਇਤਰਾਜ਼ ਲਈ ਫਿਰਦੇ ਨੇ। ਸਾਰੇ ਤਬਕੇ ਜਿਹੜੇ ਮਜ਼ਦੂਰ ਨੇ ਉਹ ਕਹਿੰਦੇ ਆ ਸਾਨੂੰ ਵੋਟਾਂ ਦੇ ਵਿੱਚ ਕੰਮੀਆਂ ਦੇ ਵਿਹੜਿਆਂ ਦੇ ਗੀਤ ਗਾ ਕੇ ਤੇ ਬੁੱਧੂ ਬਣਾਇਆ ਗਿਆ, ਸਾਨੂੰ ਕਿਹਾ ਗਿਆ ਬਹੁਤ ਵੱਡਾ ਬਦਲਾਅ ਤੇ ਇਨਕਲਾਬ ਆਏਗਾ, ਔਰ ਮਜ਼ਦੂਰ ਕਹਿੰਦੇ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਸਾਡੀਆਂ ਮਜ਼ਦੂਰ ਜਥੇਬੰਦੀਆਂ ਨਾਲ ਟਾਈਮ ਦੇ ਦੇ ਕੇ ਵੀ ਇੱਕ ਵੀ ਮੀਟਿੰਗ ਨਹੀਂ ਕੀਤੀ। ਉਧਰ ਕਿਸਾਨ ਕਹਿੰਦੇ ਕਿ ਸਾਨੂੰ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਵੋਟਾਂ ਤੋਂ ਪਹਿਲਾਂ ਕਹਿੰਦੀ ਸੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਕਿਸਾਨ ਅੱਜ ਕਾਫੀ ਸਾਰੀਆਂ ਪੁਰਾਣੀਆਂ ਵੀਡੀਓ ਵਾਇਰਲ ਕਰ ਰਹੇ ਨੇ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਬੀਬੀ ਅਨਮੋਲ ਗਗਨ ਮਾਨ ਤੇ ਆਮ ਆਦਮੀ ਪਾਰਟੀ ਦੇ ਕਈ ਸਾਰੇ ਆਗੂ ਇਹ ਕਹਿ ਰਹੇ ਨੇ ਕਿ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਆਂਗੇ ਤੇ ਦਾਣਾ ਦਾਣਾ ਅਸੀਂ ਚੱਕਾਂਗੇ। ਤੇ ਅੱਜ ਕਿਸਾਨਾਂ ਦਾ ਇਤਰਾਜ਼ ਹੈ ਵੀ ਉਹ ਬਿਆਨ ਕਿੱਧਰ ਗਏ, ਉਹ ਵਪਾਰੀ ਲੱਦ ਕਿਉਂ ਗਏ, ਉਹ ਗੱਲਾਂ ਬਦਲ ਕਿਉਂ ਗਈਆਂ? ਕਿਸਾਨ ਆਗੂ ਇਹ ਕਹਿੰਦੇ ਨੇ ਕਿ ਕਰਨਾ ਤਾਂ ਬਦਲਾਅ ਸੀ ਤੇ ਇਹ ਆਪ ਹੀ ਬਦਲ ਗਏ। ਹੁਣ ਮਜ਼ਦੂਰ ਕਹਿੰਦੇ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਦਸ ਦਸ ਮਰਲਿਆਂ ਦੇ ਪਲਾਟ ਤੁਹਾਨੂੰ ਪੰਚਾਇਤੀ ਜ਼ਮੀਨਾਂ ਤੋਂ ਦਿਆਂਗੇ।
ਤੁਹਾਡੀ ਦਿਹਾੜੀ ਇੰਨੀ ਵਧਾ ਦਿਆਂਗੇ ਕਿ ਤੁਸੀਂ ਗੰਦੀ ਜ਼ਿੰਦਗੀ, ਨਰਕ ਭਰੀ ਜ਼ਿੰਦਗੀ ਤੋਂ ਬਾਹਰ ਆ ਜਾਓਗੇ, ਤੁਹਾਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ। ਇਨਕਲਾਬ ਦੀ ਗੱਲ ਕਰਕੇ ਮਜ਼ਦੂਰ ਕਹਿੰਦੇ ਆ ਸਾਡੀਆਂ ਵੋਟਾਂ ਲਈਆਂ ਤੇ ਬਾਅਦ ਚ ਉਹ ਸਭ ਕੁਝ ਗਾਇਬ ਹੋ ਗਿਆ। ਔਰਤਾਂ ਕਹਿੰਦੀਆਂ ਨੇ ਅਸੀਂ ਵੋਟਾਂ ਪਾਈਆਂ ਸੀ ਕਿ ਸਾਨੂੰ ਹਜ਼ਾਰ ਰੁਪਈਆ ਮਹੀਨਾ ਦੀ ਮਦਦ ਕਹਿ ਰਹੇ ਨੇ ਦੇਣਗੇ, ਸਾਨੂੰ ਕੋਈ ਮਾੜੀ ਮੋਟੀ ਸਹੂਲਤ ਹੋਏਗੀ। ਤੇ ਉਹ ਕਹਿ ਰਹੀਆਂ ਨੇ ਕਿ ਭਗਵੰਤ ਮਾਨ ਸਰਕਾਰ ਦਾ ਅੱਧੇ ਤੋਂ ਜ਼ਿਆਦਾ ਟਾਈਮ ਬੀਤ ਗਿਆ, ਪੰਜ ਸਾਲ ਕੁੱਲ ਹੁੰਦੇ ਨੇ ਔਰ ਲਗਭਗ ਸਾਢੇ ਤਿੰਨ ਸਾਲ ਬੀਤ ਚੱਲੇ ਨੇ, ਤੇ ਔਰਤਾਂ ਕਹਿੰਦੀਆਂ ਨੇ ਅੱਜ ਤੱਕ ਸਾਨੂੰ ਧੇਲੀ, ਚਵਾਨੀ, ਪੰਜੀ ਤੱਕ ਨਹੀਂ ਮਿਲੀ ਤੇ ਫਿਰ ਅਸੀਂ ਅਗਲੀ ਵਾਰ ਕਿਵੇਂ ਵੋਟਾਂ ਪਾਵਾਂਗੇ। ਸੋ ਜਿਹੜੇ ਇਸ ਵੀਡੀਓ ਬੀਬੀ ਜੀ ਤੋਂ ਚਿੜ ਰਹੇ ਨੇ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ, ਅਜੇ ਤਾਂ ਸਵਾਲ ਆਉਣੇ ਨੇ। ਹਾਜ਼ਮਾ ਬਣਾਓ, ਸਹਿਣ ਸ਼ਕਤੀ ਬਣਾਓ, ਬੜਾ ਕੁਝ ਹੋਣਾ ਅਜੇ। ਫਿਰ ਜਿਹੜੇ ਬੇਰੁਜ਼ਗਾਰ ਨੇ ਉਹ ਕਹਿੰਦੇ ਨੇ ਸਾਨੂੰ ਕਿਹਾ ਸੀਗਾ ਕਿ ਜਿਹੜੇ ਮੁੰਡੇ ਕੁੜੀਆਂ ਇੱਥੋਂ ਦੁਖੀ ਹੋ ਕੇ ਬਾਹਰਲੇ ਦੇਸ਼ਾਂ ਵੱਲ ਜਾਂਦੇ ਨੇ ਉਹ ਜਾਣੇ ਬੰਦ ਕਰਾ ਦਿਆਂਗੇ, ਜਿਹੜੇ ਬਾਹਰਲੇ ਦੇਸ਼ਾਂ ਵੱਲ ਗਏ ਨੇ ਉਹ ਵਾਪਸ ਆਉਣਗੇ ਤੇ ਇਹੋ ਜਿਹਾ ਬਦਲਾਅ ਕਰ ਦਿਆਂਗੇ। ਉਹ ਕਹਿੰਦੇ ਨਾ ਇੱਥੋਂ ਜਾਣ ਵਾਲੇ ਰੁਕੇ ਤੇ ਨਾ ਬਾਹਰਲੇ ਇੱਧਰ ਆਏ। ਉਹ ਕਹਿੰਦੇ ਅੱਸੀ ਲੱਖ ਦੇ ਕਰੀਬ ਮੁੰਡੇ ਕੁੜੀਆਂ ਪੰਜਾਬ 'ਚ ਬੇਰੁਜ਼ਗਾਰ ਨੇ ਤੇ ਭਗਵੰਤ ਮਾਨ ਸਰਕਾਰ ਚਾਲੀ ਪੰਜਾਹ ਹਜ਼ਾਰ ਨੂੰ ਨੌਕਰੀ ਦੇਣ ਦੀ ਗੱਲ ਦੇ ਪੋਸਟਰ ਲਾ ਰਹੀ ਹੈ। ਉਹ ਕਹਿੰਦੇ ਬੇਰੁਜ਼ਗਾਰ ਕਿ ਇੰਨੀਆਂ ਕੁ ਨੌਕਰੀਆਂ ਤਾਂ ਆਪਦੀ ਸਰਕਾਰ ਨੂੰ ਆਪਦੀ ਲੋੜ ਲਈ ਦੇਣੀਆਂ ਪੈਂਦੀਆਂ ਮਹਿਕਮੇ ਚਲਾਉਣ ਦੇ ਲਈ, ਪੁਲਿਸ ਚਲਾਉਣੀ ਹੈ, ਹੋਰ ਮਹਿਕਮੇ ਚਲਾਉਣੇ ਹੈ, ਤਾਂ ਇੰਨੇ ਕੁ ਤਾਂ ਦੂਜੀਆਂ ਸਰਕਾਰਾਂ ਵੀ ਰੱਖਦੀਆਂ ਸੀ। ਇਹ ਗੱਲ ਬੇਰੁਜ਼ਗਾਰ ਕਹਿ ਰਹੇ ਨੇ। ਕੱਚੇ ਮੁਲਾਜ਼ਮ ਕਹਿ ਰਹੇ ਨੇ ਸਾਨੂੰ ਟੈਂਕੀਆਂ ਤੋਂ ਉਤਾਰਿਆ ਗਿਆ ਸੀ ਵੋਟਾਂ ਤੋਂ ਪਹਿਲਾਂ ਕਿ ਥੱਲੇ ਆਓ, ਧਰਨੇ ਨਾ ਲਾਓ, ਸਾਡੀ ਸਰਕਾਰ ਆਈ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗੇ। ਪਰ ਕੱਚੇ ਮੁਲਾਜ਼ਮ ਕਹਿੰਦੇ ਨੇ ਅੱਜ ਵੀ ਅਸੀਂ ਉਸੇ ਤਰ੍ਹਾਂ ਰੁਲ ਰਹੇ ਹਾਂ, ਖੱਪ ਰਹੇ ਹਾਂ ਤੇ ਸਾਡੀ ਸੁਣਦਾ ਕੋਈ ਨਹੀਂ ਪਿਆ। ਹੁਣ ਉਸ ਤੋਂ ਬਾਅਦ ਅੱਜ ਜੇ ਇਸ ਬੀਬੀ ਨੇ ਆ ਸਵਾਲ ਪੁੱਛੇ ਨੇ ਤਾਂ ਇਹ ਬੀਬੀ ਨੂੰ ਲੋਕ ਇੰਨਾ ਸ਼ੇਅਰ ਕਿਉਂ ਕਰ ਰਹੇ ਨੇ? ਪਤਾ ਤੁਹਾਨੂੰ ਇਸ ਬੀਬੀ ਦੀ ਵੀਡੀਓ ਨੂੰ ਲੋਕ ਇੰਨਾ ਵਾਇਰਲ ਕਿਉਂ ਕਰ ਰਹੇ ਨੇ? ਕਿਉਂਕਿ ਵੱਡੀ ਗਿਣਤੀ ਲੋਕਾਂ ਨੂੰ ਲੱਗਦਾ ਕਿ ਇਹ ਬੀਬੀ ਉਹਨਾਂ ਦੀ ਆਵਾਜ਼ ਬੋਲੀ ਹੈ। ਕੱਲੇ ਕਿਸਾਨਾਂ ਦੀ ਨਹੀਂ, ਇਸ ਬੀਬੀ ਦੀ ਵੀਡੀਓ ਨੂੰ ਮਜ਼ਦੂਰ ਬੜਾ ਸ਼ੇਅਰ ਕਰ ਰਹੇ ਨੇ, ਬੇਰੁਜ਼ਗਾਰ ਬੜਾ ਸ਼ੇਅਰ ਕਰ ਰਹੇ ਨੇ, ਕੱਚੇ ਮੁਲਾਜ਼ਮ ਬੜਾ ਸ਼ੇਅਰ ਕਰ ਰਹੇ ਨੇ, ਦੁਕਾਨਦਾਰ ਵੀ ਕਰ ਰਹੇ ਨੇ। ਕਿਉਂ? ਕਿਉਂਕਿ ਭਾਈ ਸਭ ਨੂੰ ਲੱਗਦਾ ਪਿਆ ਵੀ ਇਹ ਬੀਬੀ ਦਸ ਸੈਕਿੰਡ ਦੇ ਵਿੱਚ ਲੋਕਾਂ ਦੀ ਆਵਾਜ਼ ਬੋਲੀ ਹੈ। ਲੋਕਾਂ ਨੂੰ ਇਹ ਉਮੀਦ ਹੈ ਕਿ ਇਸ ਬੀਬੀ ਦੀ ਬੋਲੀ ਗੱਲ ਭਗਵੰਤ ਮਾਨ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਤੇ ਅਸਰ ਕਰੇਗੀ, ਕਿਉਂਕਿ ਮੁੱਖ ਮੰਤਰੀ ਇਸ ਟਾਈਮ ਪੰਜਾਬ ਨੂੰ ਚਲਾ ਰਹੇ ਨੇ, ਪੰਜਾਬ ਦੇ ਮੁਖੀ ਨੇ। ਪਿਛਲੇ ਦਿਨੀ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਸੀ ਵੀ ਮੇਰੀ ਪਾਵਰ ਬਹੁਤ ਆ, ਮੈਂ ਐਕਸ਼ਨ ਵੀ ਲੈ ਸਕਦਾ। ਫਿਰ ਉਹਨਾਂ ਨੇ ਐਕਸ਼ਨ ਲਿਆ, ਪਾਵਰ ਦਿਖਾਈ ਉਹਨਾਂ ਨੇ ਕਿਸਾਨਾਂ ਨੂੰ, ਚੂੰ ਨਹੀਂ ਕਰਨ ਦਿੱਤੀ, ਪੁਲਿਸ ਲਾਤੀ ਹੈ, ਘਰਾਂ ਚੋਂ ਕਿਸਾਨ ਚੁੱਕੇ ਗਏ, ਜੇਲ੍ਹਾਂ 'ਚ ਬੰਦ ਕੀਤੇ ਗਏ, ਬੜਾ ਕੁਝ ਹੋਇਆ, ਸਭ ਨੇ ਵੇਖਿਆ, ਕੋਈ ਮੈਂ ਇਕੱਲੇ ਨੇ ਥੋੜਾ ਵੇਖਿਆ। ਪਰ ਹੁਣ ਜਿਹੜੀ ਗੱਲ ਇਸ ਬੀਬੀ ਨੇ ਬੋਲੀ ਹੈ, ਮਾਨ ਸਾਹਿਬ ਇਹਦੇ ਤੇ ਕੀ ਸੱਚਮੁੱਚ ਮੰਥਨ ਕਰਨਗੇ, ਅਸਰ ਕਰਨਗੇ? ਆਮ ਆਦਮੀ ਪਾਰਟੀ ਦੀ ਇੱਕ ਬਹੁਤ ਵੱਡੀ ਗਲਤੀ ਹੋਊਗੀ ਜੇਕਰ ਇਸ ਬੀਬੀ ਦੇ ਬਿਆਨ ਨੂੰ ਇਹਦਾ ਕੱਲੀ ਦਾ ਬਿਆਨ ਮੰਨ ਕੇ ਤੇ ਛੱਡਤਾ, ਗੌਰ ਨਾ ਕੀਤਾ, ਅਸਰ ਨਾ ਕੀਤਾ। ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਮਾਂਜੀ ਜਾਊ। ਕਿਉਂ? ਕਿਉਂਕਿ ਜਿਹੜੀ ਇਹ ਬੀਬੀ ਆ, ਇਹਦਾ ਬਿਆਨ ਨੱਬੇ ਪਰਸੈਂਟ ਜਨਤਾ ਨੂੰ ਸਹੀ ਲੱਗੀ ਜਾਂਦਾ। ਜਿੰਨਾ ਸ਼ੇਅਰ ਹੋ ਰਹੀ ਹੈ ਵੀਡੀਓ, ਹਰੇਕ ਹੀ ਸ਼ੇਅਰ ਕਰੀ ਜਾਂਦਾ ਤੇ ਸ਼ੇਅਰ ਉਸ ਵੀਡੀਓ ਨੂੰ ਕੀਤਾ ਜਾਂਦਾ ਜਿਹੜੀ ਸਹੀ ਲੱਗੇ। ਆਮ ਆਦਮੀ ਪਾਰਟੀ ਨੂੰ ਇਸ ਬੀਬੀ ਦੇ ਬਿਆਨ ਤੇ ਲਾਜ਼ਮੀ ਮੰਥਨ ਕਰਨਾ ਚਾਹੀਦਾ। ਇਹਨੂੰ ਇੱਕ ਦੇਸੀ ਜੀ ਪੇਂਡੂ ਔਰਤ ਦਾ ਬਿਆਨ ਮੰਨ ਕੇ ਛੱਡ ਨਹੀਂ ਦੇਣਾ ਚਾਹੀਦਾ। ਇਹੀ ਗਲਤੀਆਂ ਪਹਿਲਾਂ ਸੁਖਬੀਰ ਬਾਦਲ ਹੋਰਾਂ ਨੇ ਕੀਤੀਆਂ ਹੋਈਆਂ ਨੇ, ਅੱਜ ਭੁਗਤ ਰਹੇ ਨੇ। ਥਾਂ ਨਹੀਂ ਲੱਭਦੀ ਪਈ, ਕਿੱਧਰ ਜਾਈਏ ਤੇ ਕੀ ਕਰੀਏ, ਕਿਹਨੂੰ ਆਖੀਏ ਤੇ ਕਿਹਨੂੰ ਪੁੱਛੀਏ। ਇਹੀ ਗਲਤੀ ਅੱਜ ਆਮ ਆਦਮੀ ਪਾਰਟੀ ਨੇ ਜੇ ਕੀਤੀ ਨਾ, ਤੇ ਫਿਰ ਦੋ ਹਜ਼ਾਰ ਸਤਾਈ ਚ ਭੁਗਤਣਾ ਪਵੇਗਾ। ਮੈਨੂੰ ਲੱਗਦਾ ਕਿ ਇਸ ਬੀਬੀ ਨੇ ਉਹ ਕੰਮ ਕੀਤਾ ਜਿਹੜਾ ਐਸਕੇਐਮ ਵੀ ਨਹੀਂ ਕਰ ਸਕਿਆ ਹੁਣ ਤੱਕ। ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਹਿੱਤਾਂ ਦੀ ਲੜਾਈ ਲੜਨ ਦਾ ਦਾਅਵਾ ਕਰਦਾ, ਉਹਨੇ ਯਤਨ ਕੀਤੇ ਨੇ, ਕੋਸ਼ਿਸ਼ਾਂ ਕੀਤੀਆਂ ਨੇ, ਪਰ ਇਸ ਬੀਬੀ ਨੇ ਸੰਯੁਕਤ ਕਿਸਾਨ ਮੋਰਚੇ ਦੀ ਆਵਾਜ਼ ਨੂੰ ਦੁਨੀਆ ਪੱਧਰ ਦੇ ਉੱਪਰ ਪਹੁੰਚਾ ਦਿੱਤਾ। ਜਿੱਥੇ ਜਿੱਥੇ ਪੰਜਾਬੀ ਭਾਸ਼ਾ ਸਮਝਣ ਵਾਲੇ ਨੇ, ਮੈਂ ਤਾਂ ਵੇਖਿਆ ਪਾਕਿਸਤਾਨ ਦੇ ਵਿੱਚ ਵੀ ਲੋਕ ਇਸ ਬੀਬੀ ਦੀ ਵੀਡੀਓ ਸ਼ੇਅਰ ਕਰੀ ਜਾਂਦੇ ਜਿਹੜੇ ਪੰਜਾਬੀ ਨੇ, ਜਿਨ੍ਹਾਂ ਨੂੰ ਪੰਜਾਬੀ ਸਮਝ ਆਉਂਦੀ ਹੈ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਿਆ ਤੇ ਮੈਨੂੰ ਇਹ ਲੱਗਦਾ ਕਿ ਇਹਦੇ ਤੋਂ ਸਬਕ ਲੈਣਾ ਚਾਹੀਦਾ ਉਹਨਾਂ ਸਾਰੀਆਂ ਗੁੰਗੀਆਂ ਆਵਾਜ਼ਾਂ ਤੇ ਜ਼ਬਾਨਾਂ ਨੂੰ ਜਿਹੜੀਆਂ ਬੋਲਦੀਆਂ ਨਹੀਂ। ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਆ ਸਰਕਾਰ ਬਣਨ ਤੋਂ ਪਹਿਲਾਂ ਕਿ ਹਕੂਮਤਾਂ ਨੂੰ, ਸਰਕਾਰਾਂ ਨੂੰ, ਮੰਤਰੀਆਂ ਨੂੰ ਸਵਾਲ ਕਰਿਆ ਕਰੋ, ਪਰ ਲੋਕ ਨਹੀਂ ਬੋਲਦੇ। ਝੂਠੇ ਕੇਸਾਂ ਤੋਂ, ਪੁਲਿਸ ਦੀਆਂ ਕਾਰਵਾਈਆਂ ਤੋਂ ਡਰ ਜਾਂਦੇ ਨੇ, ਕਿਉਂਕਿ ਹੁੰਦੀਆਂ ਨੇ ਭਾਈ, ਜਿਹੜਾ ਬੋਲਦਾ ਉੱਤੇ ਦੇ ਪਰਚਾ, ਜਿਹੜਾ ਬੋਲਦਾ ਉਹਦੀ ਜ਼ਬਾਨ ਬੰਦੀ। ਇਹ ਅੱਜ ਦੀ ਨਹੀਂ ਗੀ। ਇਹ ਜਿਹੜਾ ਹਕੂਮਤ ਦਾ ਨਸ਼ਾ ਹੈ, ਇਹ ਰਾਜਿਆਂ ਤੋਂ ਵੀ ਕਰਾਉਂਦਾ ਰਿਹਾ, ਅੰਗਰੇਜ਼ਾਂ ਤੋਂ ਵੀ। ਉਸ ਤੋਂ ਬਾਅਦ ਵੀ ਜਿਹੜੀਆਂ ਜ਼ਾਲਮ ਹਕੂਮਤਾਂ ਨੇ ਉਹ ਇੰਜ ਕਰਦੀਆਂ ਰਹੀਆਂ ਕਿ ਲੋਕਾਂ ਦੀ ਆਵਾਜ਼, ਲੋਕਾਂ ਦੇ ਸਵਾਲ ਦਬਾਉਣੇ ਨੇ, ਦੱਬੇ ਨਹੀਂ ਜਾਂਦੇ। ਪਰ ਇਹ ਬੀਬੀ ਹਿੰਮਤ ਬਣੀ ਹੈ ਉਹਨਾਂ ਸਾਰੇ ਲੋਕਾਂ ਦੇ ਲਈ ਜਿਹੜੇ ਆਪਣੀ ਆਵਾਜ਼ ਚੱਕਣ ਦੇ ਹਾਮੀ ਨੇ। ਇਹ ਬੀਬੀ ਨੇ ਚਾਹੇ ਇੱਕ ਬੜੇ ਸਲੀਕੇ ਦੇ ਨਾਲ ਹੱਥ ਜੋੜ ਕੇ ਗੱਲ ਕੀਤੀ ਹੈ, ਪਰ ਹੱਥ ਜੋੜ ਕੇ ਗੱਲ ਐਸੀ ਕੀਤੀ ਹੈ ਜਿਹੜੀ ਮੁੱਖ ਮੰਤਰੀ ਸਾਹਿਬ ਨੂੰ ਵੀ ਟੁੰਬੀ ਹੈ ਤੇ ਟੁੰਬੀ ਪੂਰੇ ਪੰਜਾਬ ਨੂੰ ਵੀ ਹੈ। ਮੁੱਖ ਮੰਤਰੀ ਸਾਹਿਬ ਵੀ ਟਲ ਗਏ ਸੀ ਜਦੋਂ ਇਹ ਇਹ ਬੀਬੀ ਨੇ ਕਿਹਾ ਨਾ, ਜਦੋਂ ਬੀਬੀ ਕਹਿੰਦੀ ਪੁੱਤ ਜੇ ਤੂੰ ਹੁਣ ਇੱਥੇ ਆਇਆ ਹੀ ਐ, ਉਦੋਂ ਤਾਂ ਮੁੱਖ ਮੰਤਰੀ ਸਾਹਿਬ ਸੁਣਨ ਲੱਗ ਪਏ ਧਿਆਨ ਨਾਲ। ਜਦੋਂ ਬੀਬੀ ਨੇ ਅਗਲੀ ਗੱਲ ਬੋਲੀ, ਕਹਿੰਦੀ ਫਿਰ ਹੁਣ ਇੱਥੋਂ ਮੱਤ ਲੈ ਕੇ ਜਾਈ, ਉਦੋਂ ਹੀ ਮੁੱਖ ਮੰਤਰੀ ਸਾਹਿਬ ਨੇ ਅਣਸੁਣੀ ਕਰਤੀ ਗੱਲ, ਉਹ ਟਲਣ ਲੱਗ ਪਏ। ਤੇ ਅਗਲੀ ਗੱਲ ਜਿਹੜੀ ਬੋਲੀ ਉਹ ਤਾਂ ਮੁੱਖ ਮੰਤਰੀ ਸਾਹਿਬ ਨੇ ਸੁਣੀ ਪਰ ਨਹੀਂ ਸੁਣੀ, ਜਿਹੜੀ ਉਹਨਾਂ ਨੇ ਆਖਿਆ ਨਾ ਕਿਉਂ ਰੋਲਦਾ ਐ ਵੇ ਕਿਸਾਨਾਂ ਨੂੰ, ਉਹ ਗੱਲ ਮੁੱਖ ਮੰਤਰੀ ਸਾਹਿਬ ਨੇ। ਹੁਣ ਹੋ ਸਕਦਾ ਅੱਗੇ ਤੋਂ ਮੁੱਖ ਮੰਤਰੀ ਸਾਹਿਬ ਜਦੋਂ ਕਿਤੇ ਜਾਣ, ਹੋ ਸਕਦਾ ਉਹ ਸੰਗਤ ਨੂੰ, ਲੋਕਾਂ ਨੂੰ ਮਿਲਿਆ ਹੀ ਨਾ ਕਰਨ, ਵੀ ਪਤਾ ਨਹੀਂ ਕਿਹਨੇ ਕਿਹੜੀ ਗੱਲ ਕੱਢ ਮਾਰਨੀ ਹੈ। ਇਹ ਵੀ ਹੋ ਸਕਦਾ ਵੀ ਪਹਿਲਾਂ ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਕੋਸ਼ਿਸ਼ ਕਰੇ ਵੀ ਪੰਜ ਦਸ ਬੰਦੇ ਅੱਗੇ ਅੱਗੇ ਉਹ ਖੜਾਓ ਜਿਹੜੇ ਆਪਣੇ ਨੇ, ਜਿਹੜੇ ਸਿਲੈਕਟ ਕੀਤੇ ਨੇ, ਜਿਨ੍ਹਾਂ ਆਪਣੀ ਗੱਲ ਕਰਨੀ ਹੈ, ਜਿਨ੍ਹਾਂ ਬੱਲੇ ਬੱਲੇ ਕਰਨੀ ਹੈ, ਜਿਨ੍ਹਾਂ ਨੇ ਤਾਰੀਫ ਕਰਨੀ ਹੈ, ਆਹ ਸਵਾਲਾਂ ਵਾਲਾ ਨਾ ਹੋਵੇ ਕੋਈ। ਅੱਗੇ ਤੋਂ ਇੰਜ ਵੀ ਹੋ ਸਕਦਾ, ਕਿਉਂਕਿ ਹੁੰਦਾ ਆਇਆ ਹੈ ਪਹਿਲਾਂ ਵੀ ਕਈ ਮੁੱਖ ਮੰਤਰੀ, ਕਈ ਮੰਤਰੀ ਇੰਜ ਕਰਦੇ ਰਹੇ ਨੇ ਵੀ ਮੂਹਰੇ ਕੋਈ ਇਹੋ ਜਿਹਾ ਬੰਦਾ ਨਾ ਖੜਾ ਹੋਵੇ ਜਿਹੜਾ ਸਾਨੂੰ ਸਵਾਲ ਕਰ ਸਕੇ, ਪਿੱਛੇ ਧੱਕ ਦਿਓ, ਆਪਣੇ ਖਰੇ ਬੰਦੇ, ਆਪਣੀ ਪਾਰਟੀ ਦੇ ਵਰਕਰ ਮੂਹਰੇ ਖੜੇ ਹੋਣੇ ਚਾਹੀਦੇ ਨੇ। ਇਹ ਹੋ ਸਕਦਾ ਔਰ ਇਹ ਹੋਵੇਗਾ ਮੈਨੂੰ ਲੱਗਦਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।